ਦੇਖੋ, ਇਹ ਬਹੁਤ ਖੂਬਸੂਰਤੀ ਦੀ ਗੱਲ ਹੈ, ਇਹ Punjab ਦੀ ਉਹ ਖੂਬਸੂਰਤੀ ਹੈ। ਮੈਂ ਇਹਦਾ ਸਾਰਾ ਸ਼੍ਰੇਅ ਦੇਣਾ ਚਾਹੂੰਗਾ ਸਾਡੇ ਆਮ ਆਦਮੀ ਪਾਰਟੀ Punjab ਦੇ ਜਿਹੜੇ ਸਾਡੇ ਮਤਲਬ ਕਿ ਮੁੱਖ ਮੰਤਰੀ ਨੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ, ਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ Punjab ਦੀ ਅੱਜ ਇੰਡਸਟਰੀ ਹੈ ਜਿਹੜੀ ਉਹ ਤਰੱਕੀ ਕਰ ਰਹੀ ਹੈ। ਔਰ ਅੱਜ ਇਸ ਜਿਹੜਾ ਅਸੀਂ ਅੱਜ ਮੋਹਾਲੀ ਵਿਖੇ ਪਹੁੰਚੇ ਹਾਂ, ਟਾਇਨੋਰ ਗਰੁੱਪ ਜੋ Punjab ਦਾ ਬਹੁਤ ਨਾਮਵਰ ਗਰੁੱਪ ਹੈ, ਜੋ ਆਰਥੋਪੈਡਿਕਸ ਦੇ ਜਿਹੜੇ ਇੰਪਲੀਮੈਂਟਸ ਬਣਾਉਂਦਾ ਉਹ, ਉਹਦੇ ਵਿੱਚ ਅੱਜ ਟਾਇਨੋਰ ਗਰੁੱਪ ਨੇ ਆਪਣੇ ਪਲਾਂਟ ਦਾ, ਨਵੇਂ ਪਲਾਂਟ ਦਾ ਅੱਜ ਉਦਘਾਟਨ ਕੀਤਾ ਔਰ ਇਹ ਬਹੁਤ ਵੱਡਾ ਪਲਾਂਟ ਇਹਨਾਂ ਨੇ ਮੋਹਾਲੀ ਦੇ ਵਿੱਚ ਐਸਟੈਬਲਿਸ਼ ਕੀਤਾ। ਸੋ ਉਹਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਟਾਇਨੋਰ ਗਰੁੱਪ ਦੇ ਪੀਜੇ ਸਿੰਘ ਜੀ ਬਿਲਕੁਲ ਮੇਰੇ ਨਾਲ ਖੜ੍ਹੇ ਨੇ ਔਰ ਉਹਨਾਂ ਦੇ ਬ੍ਰਦਰ ਏਜੇ ਸਿੰਘ ਜੀ ਵੀ ਉਹਦੇ ਨਾਲ ਖੜ੍ਹੇ ਨੇ, ਉਹਨਾਂ ਦੇ ਸੁਪੁੱਤਰ ਅਭੈਨੂਰ ਸਿੰਘ ਜੀ ਵੀ ਨਾਲ ਨੇ। ਅਸੀਂ, ਮੈਂ ਤੇ ਮੇਰੇ ਵੱਡੇ ਬ੍ਰਦਰ ਸਾਡੇ ਐਮ ਐਲ ਏ ਮੋਹਾਲੀ ਤੋਂ ਕੁਲਵੰਤ ਸਿੰਘ ਜੀ, ਸਾਡੇ ਐਮ ਐਲ ਏ ਸਾਹਿਬ ਮੇਰੇ ਨਾਲ ਖੜ੍ਹੇ ਨੇ, ਅਸੀਂ ਉਰੇ ਪਹੁੰਚੇ ਅੱਜ। ਸੋ ਇਸ ਗਰੁੱਪ ਦੀ ਤਰੱਕੀ ਦੇਖ ਕੇ ਸਾਨੂੰ ਜਿੱਥੇ ਖੁਸ਼ੀ ਹੋਈ, ਉੱਥੇ ਇਹ ਵੀ ਖੁਸ਼ੀ ਹੋਈ ਕਿ ਜਾਣ ਨੂੰ ਇਹ ਕਿਸੇ ਵੀ ਸਟੇਟ ਦੇ ਵਿੱਚ ਜਾ ਸਕਦੇ ਸੀ, ਪਰ ਇਹਨਾਂ ਨੇ ਇੱਕ ਸਟੇਟਹੁੱਡ ਦਿਖਾਉਂਦੇ ਹੋਏ, ਇੱਕ ਜਜ਼ਬਾ ਦਿਖਾਉਂਦੇ ਹੋਏ ਕਿ ਅਸੀਂ ਪੰਜਾਬੀ ਹਾਂ, ਪੰਜਾਬੀ ਹਾਂ ਤਾਂ Punjab 'ਚ ਹੀ ਐਕਸਪੈਂਸ਼ਨ ਕਰਾਂਗੇ। ਸੋ ਇਹਨਾਂ ਨੇ ਇੱਕ ਬਹੁਤ ਵੱਡਾ ਜਾਣੀ ਕਿ ਇੱਕ ਮੈਸੇਜ ਵੀ ਦਿੱਤਾ ਪੂਰੀ ਇੰਡਸਟਰੀ ਨੂੰ ਔਰ ਇਹਨਾਂ ਨੇ Punjab ਦੇ ਅੰਦਰ ਇਹ ਨਵੀਂ ਇੰਡਸਟਰੀ ਲਗਾ ਕੇ, ਇਹਨਾਂ ਦੀ ਆਲਰੇਡੀ ਉਰੇ ਦੋ ਇੰਡਸਟਰੀਜ਼ ਚੱਲ ਰਹੀਆਂ ਨੇ, ਸੋ ਤੀਜੀ ਇੰਡਸਟਰੀ ਦੀ ਇਹਨਾਂ ਨੇ ਐਕਸਪੈਂਸ਼ਨ ਕਰਕੇ ਵੱਡਾ ਆਟੋਮੈਟਿਕ ਯੂਨਿਟ ਲਗਾ ਕੇ ਜਿਹੜਾ ਇਹਨਾਂ ਨੇ ਇਹ ਉਹਨੂੰ ਟੈਕਨੀਕਲ ਇੱਕ ਟਰਮਸ ਟੈਕਸਟਾਈਲ ਕਹਿੰਦੇ ਨੇ, ਟੈਕਨੀਕਲ ਟੈਕਸਟਾਈਲ ਦੀ ਜੋ ਇਹਨਾਂ ਨੇ ਯੂਨਿਟ ਲਗਾਇਆ, ਇਹ ਇੱਕ ਨਵੇਕਲਾ ਯੂਨਿਟ ਹੈ, ਅਲੱਗ ਤੋਂ ਬੜਾ ਅਲੱਗ ਯੂਨਿਟ ਇੱਕ ਜਿਹਨੂੰ ਕਹਿੰਦੇ ਨਵੀਂ ਉਹ ਟੈਕਨੋਲੋਜੀ ਲੈ ਕੇ ਆਏ ਨੇ। ਔਰ ਮੈਂ ਇਸ ਗੱਲ 'ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਨਾਂ ਨੂੰ ਦੇਖ ਕੇ ਬਾਕੀਆਂ ਨੂੰ ਇੰਸਪੀਰੇਟ ਹੋਣਾ ਚਾਹੀਦਾ ਕਿ Punjab ਦੇ ਵਿੱਚ ਆਪਾਂ ਜਿੱਥੇ ਇੰਡਸਟਰੀ ਹੈ ਜਿਹੜੀ ਉਹ ਹੋਰ ਲਗਾਈਏ। ਪੰਜ ਜਿੱਥੇ ਤੱਕ Punjab ਦੀ ਇੰਡਸਟਰੀ ਦੀ ਗੱਲ ਕਰੀਏ, ਜਿਹੜੇ ਆ ਸਾਢੇ ਅੱਠ ਨੌ ਮਹੀਨਿਆਂ ਦੇ ਵਿੱਚ ਵਿੱਚ ਜਿੱਡੇ ਵੱਡੇ ਰਿਫਾਰਮਸ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਅਸੀਂ ਕਰਤੇ ਪੂਰੀ ਟੀਮ ਨੇ ਲੱਗ ਕੇ, ਸਾਡੇ ਦੋਨੋਂ ਲੀਡਰ, ਸੁਪਰੀਮ ਲੀਡਰਸ ਅਰਵਿੰਦ ਕੇਜਰੀਵਾਲ ਜੀ, ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵਿਜ਼ਨ ਇੰਨਾ ਕਲੀਅਰ ਹੈ ਕਿ ਉਹ ਕਹਿੰਦੇ Punjab ਦੀ ਇੰਡਸਟਰੀ ਨੂੰ, Punjab ਦੇ ਸਨਅਤ ਨੂੰ, ਚਾਹੇ ਉਹ ਐਗਰੋ ਬੇਸਡ ਇੰਡਸਟਰੀ ਹੋਵੇ, ਚਾਹੇ ਉਹ ਕਿਸੇ ਵੀ ਨਾਲ ਰਿਲੇਟਡ ਇੰਡਸਟਰੀ ਹੋਵੇ, ਉਹਨੂੰ ਅਸੀਂ ਇੱਕ ਨਵੇਂ ਮੁਕਾਮ ਤੱਕ ਲੈ ਕੇ ਜਾਣਾ ਔਰ ਭਾਰਤ ਦਾ ਨੰਬਰ ਇੱਕ ਸੂਬਾ ਬਣਾਉਣਾ ਇੰਡਸਟਰੀ ਦੇ ਵਿੱਚ Punjab ਹੈ ਜਿਹੜਾ।
ਤੁਸੀਂ ਕਹਿ ਰਹੇ ਸੀ ਕਿ ਕੈਬਨਿਟ ਦੇ ਵਿਚਕਾਰ ਇੱਕ ਹੋਰ ਮੀਟਿੰਗ ਹੋਣੀ ਹੈ, ਤਿੰਨ ਚਾਰ ਪਾਲਿਸੀ ਹੋਰ ਲੈ ਕੇ ਆਓਗੇ? ਨਹੀਂ, ਕਿਆ ਲੱਗਦਾ ਹੈ, ਕਿਉਂਕਿ ਇਹ ਵੀ ਇੱਕ ਐਗਜ਼ਾਮਪਲ ਸੈੱਟ ਕੀਤਾ ਨੇ ਕਿ Punjab ਦੇ ਵਿਚਕਾਰ ਲਾਈ ਇੰਡਸਟਰੀ, ਕਿਉਂਕਿ ਇੰਡਸਟਰੀ Punjab ਤੋਂ ਬਾਹਰ ਜਾ ਰਹੀ ਸੀ।
ਹਾਂਜੀ, ਹੁਣ ਨਹੀਂ ਜਾ ਰਹੀ ਨਾ। ਹੁਣ ਜਦੋਂ ਦੇ ਆ ਤੁਸੀਂ ਰਿਕਾਰਡ ਚੈੱਕ ਚੈੱਕ ਕਰਕੇ ਦੇਖੋ, from the last nine months ਹੈ ਇੰਡਸਟਰੀ ਬਾਹਰ ਜਾਣ ਦੀ ਬਜਾਏ ਇੰਡਸਟਰੀ ਜਿਹੜੀ ਬਾਹਰੋਂ ਹੈ ਉਹ ਹੋਰ ਆਣੀ ਸ਼ੁਰੂ ਹੋ ਗਈ ਸਾਡੇ ਕੋਲ। ਬੜੇ ਵੱਡੇ ਸਤਰ ਦੇ ਉੱਤੇ ਸਾਡੇ ਕੋਲ ਇਨਵੈਸਟਮੈਂਟਸ ਆਣੀ ਸ਼ੁਰੂ ਹੋ ਗਈਆਂ ਔਰ ਵੱਡੇ ਯੂਨਿਟ ਵੀ ਆਏ ਨੇ ਸਾਡੇ ਕੋਲ। ਟਾਟਾ ਸਟੀਲ ਆਇਆ, ਸਨਾਤਨ ਟੈਕਸਟਾਈਲਸ ਆਇਆ, ਸਾਡੇ ਕੋਲ ਵਰਬੀਓ ਆਇਆ, ਸਾਡੇ ਕੋਲ ਕਲਾਸ ਕੰਬਾਈਨਸ ਆਈਆਂ। ਸੋ ਵੱਡੇ ਯੂਨਿਟ ਵੀ ਬਹੁਤ ਆਏ ਨੇ, ਇਸ S M L limited, Swaraj Mazda limited ਆਇਆ ਹੈ, ਬਹੁਤ ਗਰੁੱਪ ਆਏ ਨੇ। ਸੋ ਐਸੀ ਅਸੀਂ ਇੱਕ ਐਟਮੋਸਫੀਅਰ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਦੇ ਲਈ Punjab ਹੀ ਆਪਸ਼ਨ ਰਹਿ ਜਾਵੇ। ਅਸੀਂ ਇੰਨਾ ਕੁਛ ਦੇ ਦੇਣਾ, ਅਸੀਂ ਇੰਨੀ ਫੈਸਿਲਿਟੀਜ਼ ਦੇ ਦੇਣੀ ਹੈ ਡੋਰ ਸਟੈਪ ਦੇ ਉੱਤੇ, ਸਿੰਗਲ ਵਿੰਡੋ ਦੇ ਉੱਤੇ, ਕਿ ਪੂਰੇ ਭਾਰਤ 'ਚ ਜਦ ਕੋਈ ਇਨਵੈਸਟਮੈਂਟ ਕਰਨ ਦੀ ਗੱਲ ਸੋਚਿਆ ਕਰੂਗਾ ਤਾਂ ਇਹ ਸੋਚਿਆ ਕਰੂਗਾ ਵੀ ਯਾਰ, Punjab ਤੋਂ ਸਿਵਾ ਹੋਰ ਕੋਈ ਸਾਨੂੰ ਸੂਬਾ ਹੀ ਨਹੀਂ ਸਮਝ ਆਉਂਦਾ ਜਿੱਥੇ ਜਾਈਏ। ਸੋ Punjab 'ਚ ਹੀ ਆ ਕੇ ਜਾਣੀ ਕਿ ਅਗਲਾ ਨਿਵੇਸ਼ ਕਰਿਆ ਕਰੂ ਔਰ Punjab ਦੇ ਵਿੱਚ ਆ ਕੇ ਹੀ ਅਸੀਂ ਅਗਲਾ ਆਪਣੀ ਇੰਡਸਟਰੀ ਲਾਇਆ ਕਰੂ, ਜਿਹਦੇ ਨਾਲ Punjab ਦੇ ਬੱਚਿਆਂ ਨੂੰ ਰੁਜ਼ਗਾਰ ਮਿਲੂ, Punjab ਦੀ ਇਕੋਨਮੀ ਹੈ ਜਿਹੜੀ ਉਹ ਸਟੇਬਲ ਹੋਊਗੀ। Punjab ਦੇ ਸਿਰ ਜੋ ਪੁਰਾਣੀਆਂ ਸਰਕਾਰਾਂ ਕਰਜ਼ਾ ਚਾੜ੍ਹ ਕੇ ਗਈਆਂ ਸੀ, ਉਹ ਕਰਜ਼ਾ ਵੀ ਲਾਹਵਾਂਗੇ, ਉਹ ਵੀ ਠੀਕ ਕਰਾਂਗੇ ਸਿਸਟਮ ਸਾਰਾ। ਔਰ ਸਾਰਾ ਕੁਝ ਜੋ ਹੈ, ਜਿਹੜਾ ਵਿਕਾਸ ਹੈ ਕਿਸੇ ਵੀ ਸੂਬੇ ਦਾ, ਉਹ ਇੰਡਸਟਰੀ ਦੇ ਨਾਲ ਹੀ ਹੁੰਦਾ ਜੀ।
ਸਰ, ਜੇ ਕੋਈ ਐਕਸਪੈਂਸ਼ਨ ਕਰਨਾ ਚਾਹੇਗਾ, ਉਹਦੇ ਲਈ ਕੀ ਤੁਸੀਂ ਕਹਿ ਰਹੇ ਸੀ ਉਹਨੇ ਐਕਸਪੈਂਸ਼ਨ ਦੇ ਲਈ ਉਹਦੀ ਸਪੈਸ਼ਲ ਫੈਸਿਲਿਟੀਜ਼ ਹੋਊਗੀ, ਉਹ ਕੀ ਫੈਸਿਲਿਟੀਜ਼ ਹੈ?
ਹੂੰ ਅਸੀਂ ਤਾਂ ਪੰਤਾਲੀ ਡੇਜ਼ ਦੇ ਵਿੱਚ ਵਿੱਚ, ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇ ਰਹੇ ਹਾਂ ਈਚ ਐਂਡ ਐਵਰੀ ਡਿਪਾਰਟਮੈਂਟ ਤੋਂ ਲੈ ਕੇ। ਕਿਸੇ ਹੁਣ ਕਿਸੇ ਇੰਡਸਟਰੀਲਿਸਟ ਨੇ ਕਿਤੇ ਨਹੀਂ ਜਾਣਾ। ਅਸੀਂ ਫਾਸਟ ਟਰੈਕ ਇੱਕ ਇਨਵੈਸਟਮੈਂਟ Punjab ਦਾ ਪੋਰਟਲ ਬਣਾਤਾ। ਤੁਸੀਂ ਉਸ ਪੋਰਟਲ ਦੇ ਉੱਤੇ ਜਾ ਕੇ ਸਿਰਫ ਅਪਲਾਈ ਕਰਨਾ, ਉਸ ਤੋਂ ਬਾਅਦ ਚੋਂ ਤੁਹਾਡੀ ਸਰਦਰਦੀ ਖਤਮ, ਸਾਡੀ ਸ਼ੁਰੂ, ਔਰ ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਅਪਰੂਵਲਸ ਦੇ ਦੇਣੀ।
ਜੋ ਤਿੰਨ ਚਾਰ ਪਾਲਿਸੀ ਦੀ ਗੱਲ ਤੁਸੀਂ ਕਰ ਰਹੇ ਸੀ ਕਿ ਹੋਰ ਲੈ ਕੇ ਆਣੀ ਹੈ, ਉਸ ਦੇ ਵਿਚਕਾਰ ਕੀ ਕੁਝ ਖਾਸ ਰਹਿਣ ਵਾਲਾ ਇੰਡਸਟਰੀ ਵਾਸਤੇ?
ਉਹ ਹਜੇ ਥੋੜ੍ਹਾ ਜਿਹਾ ਸਾਡਾ ਉਹਦੇ ਤੇ ਵਰਕਆਊਟ ਚੱਲ ਰਿਹਾ। ਨੈਕਸਟ ਵੀਕ ਦੇ ਵਿੱਚ ਜਿਹੜੀ ਵੀ ਕੈਬਨਿਟ ਆਊਗੀ, ਉਹਦੇ 'ਚ ਇੱਕ ਵਾਰ ਹੋ ਜਾਣ ਤੋਂ ਫਿਰ ਤੁਹਾਨੂੰ ਸਾਰਾ ਬਰੀਫ
ਸਰ,
ਨਵਾਂ ਇੰਡਸਟਰੀਅਲ
ਕਰਾਂ।
ਇੱਕ
ਸੈਕਟਰ ਵੀ ਲੈ ਕੇ ਆ ਰਹੀ ਹੈ Punjab government, ਉਹ ਕਿੰਨੇ ਏਕੜ ਚ ਆ ਰਿਹਾ ਟੋਟਲ?
ਨਹੀਂ, ਉਹ H U D, housing and urban development, ਉਹ ਲੈ ਕੇ ਆ ਰਿਹਾ ਪ੍ਰੋਜੈਕਟ। ਉਹਦੇ ਬਾਰੇ 'ਚ ਤੁਹਾਨੂੰ ਉਹ ਕੰਸਰਨ ਮਿਨਿਸਟਰ ਜ਼ਿਆਦਾ ਦੱਸ ਸਕਦਾ।
ਸਰ, ਬਾਰਡਰ ਇਲਾਕੇ 'ਚ ਕੀ ਤੁਹਾਡਾ ਪਾਲਿਸੀ ਰਹੇਗੀ? ਬਾਰਡਰ ਇਲਾਕੇ ਦੇ ਵਿੱਚ ਇੰਡਸਟਰੀ ਨਾ ਦੇ ਬਰਾਬਰ ਹੈ।
ਨਹੀਂ, ਆ ਰਹੀ ਹੈ ਇੰਡਸਟਰੀ ਹੁਣ। ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਜਿੱਥੇ ਇੱਥੇ ਇੰਡਸਟਰੀ ਆਉਣਾ ਚਾਹੁੰਦੀ ਹੈ, ਸਾਨੂੰ ਦੱਸੇ। ਅਸੀਂ ਇੰਡਸਟਰੀ ਦੇ ਲਈ ਅਸੀਂ ਇੱਕ ਇੰਡਸਟਰੀ ਫਰੈਂਡਲੀ ਮਾਹੌਲ ਦੇ ਰਹੇ ਹਾਂ। ਅਸੀਂ ਇੰਡਸਟਰੀਲਿਸਟ ਨੂੰ ਇਹ ਕਹਿ ਰਹੇ ਹਾਂ ਵੀ ਤੁਹਾਨੂੰ ਕਿਸੇ ਕਿਸਮ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਪਹਿਲੀਆਂ ਸਰਕਾਰਾਂ ਨੇ ਤੁਹਾਡੇ ਤੋਂ ਹਿੱਸੇ ਮੰਗੇ ਨੇ, ਇਹ ਪਹਿਲੀ ਸਰਕਾਰ ਹੈ ਜਿਹੜੀ ਤੁਹਾਡੇ ਤੋਂ ਹਿੱਸੇ ਨਹੀਂ ਮੰਗਦੀ। ਇਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਿੱਸੇਦਾਰ ਬਣ ਕੇ ਤੁਹਾਡੀ ਸਪੋਰਟ ਕਰਨ ਵਾਲੀ ਸਰਕਾਰ ਹੈ।
ਕੁਝ ਸ਼ੇਅਰਿੰਗ ਤਾਂ ਰੱਖਦੀ ਹੋਣੀ ਹੈ ਕਿ ਨਹੀਂ?
ਕਿਵੇਂ ਜੀ?
ਕੁਝ ਇਕੁਇਟੀ ਦੇ ਵਿੱਚ ਕੁਝ ਸ਼ੇਅਰਿੰਗ ਹੁੰਦੀ ਹੈ ਸਰਕਾਰ?
ਨਹੀਂ ਨਹੀਂ ਨਹੀਂ, not at all. ਅਸੀਂ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਸ਼ੇਅਰਿੰਗ ਨਹੀਂ ਰੱਖਦੇ।
ਨਹੀਂ। ਅਗਰ ਟਾਈਨੌਰ ਜਾਣਾ ਚਾਹੇਗੀ ਬਾਰਡਰ ਇਲਾਕੇ ਜਲਾਲਾਬਾਦ, ਫਾਜ਼ਿਲਕਾ ਦੇ ਏਰੀਆ 'ਚ, ਤਾਂ ਫਿਰ ਜਾਣ ਜਾ ਸਕਦੀ ਹੈ ਟਾਈਨੌਰ?
portal
ਇਹਨਾਂ ਦੀ ਇੱਛਾ ਜੀ, ਇਹ ਜਾਣਾ ਚਾਹੁੰਦੇ ਨੇ, ਬਿਲਕੁਲ ਜਾ ਸਕਦੇ ਨੇ। ਬੜੀ ਖੁਸ਼ੀ ਦੀ ਗੱਲ ਹੈ ਜੀ ਉੱਥੇ ਜਾ ਕੇ ਲਗਾਉਣਾ ਚਾਹਣਗੇ।
sir, post ਪੋਰਟਲ ਜਿਹੜਾ ਲਾਂਚ, ਪੋਰਟਲ ਦੇ ਲਾਂਚ ਤੋਂ ਬਾਅਦ ਤੁਸੀਂ ਕਿਹਾ ਕਿ there have been many calls coming in ਜਿਹੜੇ ਦੂਜੇ ਸਟੇਟਸ ਨੇ ਕਿ ਵੀ how you done it, ਤੇ ਕਿਹੋ ਜਿਹਾ ਰਿਸਪੌਂਸ ਇਹ ਆਇਆ ਹੈ?
ਹੂੰ ਹੂੰ
ਤੇ ਤੁਸੀਂ ਥੋੜਾ ਜਿਹਾ ਹੋਰ ਵੀ ਦੱਸ ਦਿਓ ਕਿ ਕਿਹੜੀ ਇੰਡਸਟਰੀਜ਼ ਨੇ ਇੰਟਰਸਟ ਦਿਖਾਇਆ ਹੈਗਾ।
ਦੇਖੋ, ਐਮਐਸਐਮਈ ਦੇ ਵਿੱਚ ਤਾਂ ਅਸੀਂ ਪਹਿਲੇ ਹੀ ਨੰਬਰ ਵਨ ਸੀਗੇ। ਐਮਐਸਐਮਈ 'ਚ ਸਾਡੇ ਪੋਰਟਲ ਨੇ, ਇਨਵੈਸਟ Punjab ਪੋਰਟਲ ਨੇ ਪੂਰੇ Punjab, ਪੂਰੇ ਭਾਰਤ ਦੇ ਵਿੱਚੋਂ ਨੰਬਰ ਵਨ ਰੈਂਕ ਹਾਸਲ ਕੀਤਾ।
ਪਚਵੰਜਾ ਹਜ਼ਾਰ ਦੇ ਕਰੀਬ ਐਮਐਸਐਮਈਜ਼ ਨੇ ਸਾਡੇ ਪੋਰਟਲ ਦੇ ਉੱਤੇ ਆ ਕੇ ਨਵੀਂ ਆਪਣੇ ਰਜਿਸਟ੍ਰੇਸ਼ਨਸ ਕਰਾਈਆਂ। ਉਹਨਾਂ ਨੇ ਇਹ ਸ਼ੋਅ ਕੀਤਾ ਕਿ ਅਸੀਂ Punjab ਦੇ ਅੰਦਰ ਇਨਵੈਸਟ। ਸਾਡੇ ਸਟਾਰਟਅਪਸ ਨੇ ਇੰਨਾ ਅੱਛਾ ਕੰਮ ਕੀਤਾ। ਸਾਡੇ ਸਟਾਰਟਅਪਸ ਕਈ ਤਾਂ ਐਸੇ ਨੇ ਜਿਹੜੇ ਜਿਨ੍ਹਾਂ ਨੇ ਬਹੁਤ ਜਲਦੀ ਵਿਦਇਨ ਅ ਈਅਰ ਸਟਾਰਟਅਪ ਕਰਕੇ ਤੇ ਉਹ ਇੱਕ ਚੰਗੀ ਐਂਟਰਪ੍ਰੈਨਿਓਰ ਬਣ ਚੁੱਕੇ ਨੇ, ਇੱਕ ਚੰਗੀ ਇੰਡਸਟਰੀ ਦਾ ਰੂਪ ਧਾਰਨ ਕਰ ਚੁੱਕੇ ਨੇ। ਜੇ Punjab 'ਚ ਪੋਟੈਂਸ਼ੀਅਲ ਹੈ ਤਾਂ ਹੀ Punjab ਦਾ ਸਟਾਰਟਅਪ ਇੱਕ ਇੰਡਸਟਰੀ 'ਚ ਕਨਵਰਟ ਹੋ ਸਕਿਆ। ਸੋ Punjab ਦੇ ਵਿੱਚ ਬਹੁਤ ਹਲੇ ਪੋਟੈਂਸ਼ੀਅਲ ਹੈ, ਪਰਮਾਤਮਾ ਦੀ ਕਿਰਪਾ, ਪੰਜਾਬੀ ਮਿਹਨਤੀ ਨੇ ਆਪ ਵੀ, ਪੰਜਾਬੀ ਬਹੁਤ ਮਤਲਬ ਕਿ ਹਮੇਸ਼ਾ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਨੇ। ਸੋ Punjab ਦੇ ਲੋਕ ਕਦੇ ਨਹੀਂ ਦਬ ਸਕਦੇ, Punjab ਤਰੱਕੀ ਕਰੂਗਾ ਜੀ ਬਹੁਤ।
ਤੇ ਟਾਈਨੋਰ ਦਾ ਜਿਹੜਾ ਯੂਨਿਟ ਹੈ, ਇਹਦਾ ਇੰਪੈਕਟ ਕੀ ਪਏਗਾ ਤੁਹਾਡੇ ਹਿਸਾਬ ਨਾਲ ਲੌਂਗ ਟਰਮ?
ਦੇਖੋ ਤੁਸੀਂ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਜੀ ਇਹਨਾਂ ਨੇ, ਪੱਚੀ ਸੌ ਬੱਚੇ ਨੂੰ ਰੁਜ਼ਗਾਰ ਦਿੱਤਾ ਜੀ। ਤੇ ਪੱਚੀ ਸੌ ਤਾਂ ਉਹ ਹੈ ਜਿਹੜਾ ਡਾਇਰੈਕਟ ਹੈ, ਇਨ ਹਾਊਸ ਹੈ। ਪੱਚੀ ਸੌ ਤੋਂ ਵੱਧ ਜਿਹੜੇ ਬਾਹਰ ਜਿਹੜੇ ਇਸ ਗਰੁੱਪ ਦੇ ਨਾਲ ਜੁੜੇ ਹੋਏ ਲੋਕ ਨੇ, ਚਾਹੇ ਕੋਈ ਟਰਾਂਸਪੋਰਟਰ ਹੈ, ਚਾਹੇ ਕੋਈ ਬਿਜਲੀ ਵਾਲਾ, ਚਾਹੇ ਕੋਈ ਹੈ, ਸਾਰਿਆਂ ਨੂੰ ਰੁਜ਼ਗਾਰ ਮਿਲਿਆ। ਤੇ ਐਵੇਂ ਜਦੋਂ ਕੋਈ ਗਰੁੱਪ ਆਉਂਦਾ ਤਾਂ ਪੰਜ ਸੱਤ ਦਸ ਹਜ਼ਾਰ ਬੱਚੇ ਨੂੰ ਜਦੋਂ ਰੁਜ਼ਗਾਰ ਮਿਲਦਾ ਤਾਂ ਬੱਚੇ ਮਾੜੀਆਂ ਅਲਾਮਤਾਂ ਤੋਂ ਵੀ ਬਚਦੇ ਆ, ਰੁਜ਼ਗਾਰ ਵੀ ਮਿਲਦਾ, ਘਰਾਂ ਦੇ ਰੋਟੀ ਦੇ ਖਰਚੇ ਪਾਣੀ ਵਧੀਆ ਚੱਲਦੇ ਨੇ। ਔਰ ਫੇਰ ਸਭ ਤੋਂ ਵੱਡੀ ਗੱਲ ਹੈ, ਜਦੋਂ ਉਰੇ ਕੰਮ ਕਰਨਗੇ, ਉਰੇ ਸਕਿੱਲ ਸਿੱਖਣਗੇ, ਜਦੋਂ ਸਕਿੱਲ ਆ ਜਾਊਗਾ ਤਾਂ ਸਕਿੱਲ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਰੋਜ਼ਮੱਰਾ ਦੀ ਜਿਹੜੀ ਇਨਕਮ ਹੈ ਉਹਦੇ 'ਚ ਵੀ ਇਨਕਰੀਜ਼ ਹੋਊਗਾ ਜੀ।
इस यूनिट में कोई इंपोर्ट नहीं होगा। तो ये क्या समझते हैं आप इस बारे में?
ਦੇਖੋ, ਗੱਲ ਇਹ ਹੈ ਵੀ ਦੇਖੋ, ਮੈਂ ਇਹ ਸਮਝਦਾ ਵੀ ਮੋਹਾਲੀ ਇੱਕ ਸ਼ਹਿਰ ਹੈ, ਵੈਸੇ ਤਾਂ Punjab ਆ ਜਿਹੜਾ ਬੜਾ ਇੱਕ ਇੰਡਸਟਰੀਅਲ ਫਰੈਂਡਲੀ ਫਰੈਂਡਲੀ ਮਾਹੌਲ ਬਣਿਆ ਹੋਇਆ ਔਰ ਇੰਡਸਟਰੀਲਿਸਟ ਵਾਸਤੇ ਸਰਕਾਰ ਹੈ ਜਿਹੜੀ ਬਕਾਇਦਾ ਤੌਰ 'ਤੇ, ਤੁਸੀਂ ਮੰਤਰੀ ਜੀ ਨੇ ਵੀ ਦੱਸਿਆ ਵੀ ਕਿੱਦਾਂ ਅਸੀਂ ਇੰਡਸਟਰੀਲਿਸਟ ਵਾਸਤੇ ਕਿੱਦਾਂ ਕਿੱਦਾਂ ਅਸੀਂ ਸਹੂਲਤਾਂ ਜਿਹੜੀਆਂ ਉਹ ਦੇ ਰਹੇ ਹਾਂ। ਔਰ Punjab ਦੇ ਵਿੱਚ ਮੋਹਾਲੀ ਇੱਕ ਐਸਾ ਸ਼ਹਿਰ ਸ਼ਹਿਰ ਆ ਜਿਹਦੇ ਵਿੱਚ ਹਰ ਇੱਕ ਜਿਹੜਾ ਇਨਵੈਸਟਰ ਹੈ, ਭਾਵੇਂ ਉਹ ਦੇਸ਼ ਵਿੱਚ ਬੈਠਾ ਭਾਵੇਂ ਉਹ ਵਿਦੇਸ਼ ਵਿੱਚ ਬੈਠਾ ਹੈ, ਮੋਹਾਲੀ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਨੀ ਚਾਹੁੰਦਾ। ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ Punjab Punjab ਦੇ ਵਿੱਚ ਮੋਹਾਲੀ ਹੈ ਜਿਹੜਾ ਉਹ ਨੰਬਰ ਵਨ ਹੋਊ।
ਕੁਲਵੰਤ ਜੀ, ਇੱਕ ਸਵਾਲ ਹੈਗਾ, ਕਿਉਂਕਿ ਇਹਨਾਂ- ਇਹਨਾਂ ਨੇ ਕਿਹਾ ਕਿ ਅਸੀਂ ਆਪਣੀ ਕੰਪਨੀ ਦੇ ਵਿਚਕਾਰ ਔਰਤਾਂ ਨੂੰ ਟ੍ਰੇਨ ਕਰ ਰਹੇ ਹਾਂ, ਇੱਥੇ ਤੋਂ ਆਲੇ ਦੁਆਲੇ ਜਿੰਨੇ ਵੀ ਪਿੰਡ ਹੈ ਉੱਥੇ ਤੋਂ ਅ, ਅ, ਲਿਆ ਕੇ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ, ਕਿਉਂਕਿ ਉਹਨਾਂ ਦੀ ਸਕਿੱਲ ਜ਼ਿਆਦਾ ਅ, ਵਧੀਆ ਨੇ, ਹੱਥ ਕੰਮ ਵਧੀਆ ਕਰਦੇ ਨੇ।
ਦੇਖੋ, ਗੱਲ ਇਹ ਹੈ ਬਈ ਨਾਰੀ ਸ਼ਕਤੀ ਦਾ ਤੁਹਾਨੂੰ ਪਤਾ ਹੀ ਹੈ ਬਕਾਇਦਾ ਤੌਰ 'ਤੇ, ਔਰ ਜ਼ਰੂਰਤ ਵੀ ਬਹੁਤ ਜ਼ਿਆਦਾ, ਕਿਉਂਕਿ ਜਦੋਂ ਤੱਕ ਜਿਹੜੀ ਔਰਤ ਹੈ ਉਹ ਬਰਾਬਰ ਆ ਕੇ ਨਹੀਂ ਖੜ੍ਹਦੀ, ਮੋਢੇ ਨਾਲ ਮੋਢਾ ਜੋੜ ਕੇ ਕੰਮ ਨਹੀਂ ਕਰਦੀ ਹੈਗੀ, ਉਦੋਂ ਤੱਕ ਕਿਸੇ ਵੀ ਕੰਟਰੀ ਦੀ ਜਾਂ ਸਟੇਟ ਦੀ ਜਾਂ ਪਰਿਵਾਰ ਦੀ ਜਿਹੜੀ ਤਰੱਕੀ ਹੋਣੀ ਉਹ ਮੁਸ਼ਕਿਲ ਆ। ਤਾਂ ਮੈਂ ਇਹ ਸਮਝਦਾ ਵੀ ਇੱਕ ਬੜਾ ਵੱਡਾ ਉੱਦਮ ਆ ਟਾਇਨੋਰ ਦਾ ਵੀ ਉਹ ਬਕਾਇਦਾ ਤੌਰ 'ਤੇ ਜਿਹੜਾ ਲੇਡੀਜ਼ ਨੂੰ, ਜਿਹੜੀਆਂ ਔਰਤਾਂ ਨੂੰ ਅੱਗੇ ਲਿਆ ਕੇ ਕੰਮ ਸਿਖਾ ਕੇ ਉਹਨਾਂ ਨੂੰ ਅੱਗੇ ਲੈ ਕੇ ਆ ਰਿਹਾ, ਤਾਂ ਕਿ ਉਹ ਆਤਮ ਨਿਰਭਰ ਹੋ ਸਕਣ ਅਤੇ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਸਕਣ।